ਚਾਈਨਾ ਡੋਰ ਦੇ ਖਿਲਾਫ ਲਗਾਤਾਰ ਹੀ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਜਿੱਥੇ ਇੱਕ ਪਾਸੇ ਚਾਈਨਾ ਡੋਰ ਦੇ ਖਿਲਾਫ ਪੰਜਾਬ ਪੁਲਿਸ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ, ਤਾਂ ਉੱਥੇ ਹੀ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ Machhiwara Sahib ਤੋਂ ਸਾਹਮਣੇ ਆਈਆਂ ਨੇ, ਜਿੱਥੇ ਚਾਈਨਾ ਡੋਰ ਦੇ ਖਿਲਾਫ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਪੁਲਿਸ ਦੇ ਵੱਲੋਂ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਮਾਛੀਵਾੜਾ ਦੇ ਵਿੱਚ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਖਿਲਾਫ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਤਾਂ ਜੋ ਕਿਤੇ ਵੀ ਚਾਈਨਾ ਡੋਰ ਦੀ ਜਿਹੜੀ ਆ ਵਿਕਰੀ ਨਾ ਹੋ ਸਕੇ। ਲਗਾਤਾਰ ਹੀ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਇੱਕ ਪਾਸੇ ਲੋਕਾਂ ਨੂੰ ਚਾਈਨਾ ਡੋਰ ਦੇ ਖਿਲਾਫ ਜਾਗਰੂਕ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਚਾਈਨਾ ਡੋਰ ਦੀ ਵਿਕਰੀ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਸ ਦੌਰਾਨ ਪੁਲਿਸ ਮੁਖੀ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਚਾਈਨਾ ਡੋਰ ਦੀ ਵਿਕਰੀ ਕਰਦਾ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਲਗਾਤਾਰ ਹੀ ਛਾਪੇਮਾਰੀ ਜਾਰੀ ਹੈ। ਜੇਕਰ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਹੋਇਆ ਕਾਬੂ ਪਾਇਆ ਗਿਆ ਤਾਂ ਉਸ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ। ਤਾਂ ਮਾਛੀਵਾੜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਖਿਲਾਫ ਜਿਹੜਾ ਹੈ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਦੁਕਾਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ। ਤਾਂ ਲਗਾਤਾਰ ਹੀ ਅਜਿਹੀ ਚੈਕਿੰਗ ਅਭਿਆਨ ਜਿਹੜੇ ਨੇ ਪੁਲਿਸ ਦੇ ਵੱਲੋਂ ਚਲਾਏ ਜਾ ਰਹੇ ਨੇ, ਕਿਉਂਕਿ ਚਾਈਨਾ ਡੋਰ ਦੇ ਨਾਲ ਵੱਡੇ ਹਾਦਸੇ ਵਾਪਰਦੇ ਨੇ। ਇਸ ਕਰਕੇ ਪੁਲਿਸ ਦੇ ਵੱਲੋਂ ਲਗਾਤਾਰ ਹੀ ਇਸ ਨੂੰ ਲੈ ਕੇ ਜਿਹੜਾ ਹੈ ਐਕਸ਼ਨ ਲਿਆ ਗਿਆ ਹੈ। ਲਗਾਤਾਰ ਹੀ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਪੁਲਿਸ ਦੇ ਵੱਲੋਂ ਮਾਛੀਵਾੜਾ ਦੇ ਵਿੱਚ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਜਿੱਥੇ ਪੁਲਿਸ ਦੇ ਵੱਲੋਂ ਦੁਕਾਨਾਂ ਦੀ ਜਿਹੜੀ ਆ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪੁਲਿਸ ਨੇ ਸਖਤ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਹੋਇਆ ਫੜਿਆ ਗਿਆ ਤਾਂ ਉਸ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ। ਇਸ ਦੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਵੀ ਕੋਈ ਚਾਈਨਾ ਡੋਰ ਵੇਚਦਾ ਹੋਇਆ ਮਿਲਿਆ ਤਾਂ ਉਸ ਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ।
ਅੱਜ ਅਸੀਂ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਬਾਜ਼ਾਰਾਂ 'ਚ ਵਿੱਚ ਲੱਗੀਆਂ ਦੁਕਾਨਾਂ ਦੇ ਜਿੱਥੇ ਪਤੰਗ ਵਗੈਰਾ ਡੋਰ ਵਿਕ ਰਹੀ ਆ, ਉਹਨਾਂ ਦੀ ਚੈੱਕ ਕੀਤੀ ਆ, ਚੈਕਿੰਗ ਕੀਤੀ ਆ ਤੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਖਾਸ ਤੌਰ ਤੇ ਚੇਤਾਵਨੀ ਸਾਡੀ ਸਖਤ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਚਾਈਨਾ ਡੋਰ ਦੀ ਸਾਡੀ ਚੈਕਿੰਗ ਲਗਾਤਾਰ ਜਾਰੀ ਚੱਲ ਰਹੀ ਆ।
ਸਰ, ਕਈ ਗਲੀ ਮੁਹੱਲਿਆਂ ਦੇ ਵਿੱਚ, ਘਰਾਂ ਦੇ ਵਿੱਚ ਵਿਕ ਰਹੀ ਹੈ ਜੀ, ਕੀ ਕਹੋਗੇ? ਜਾਂ ਸਪਲਾਈ ਕਰਦੇ ਨੇ ਨਵੇਂ ਮੁੰਡੇ।
ਜੀ ਜੀ ਸਾਨੂੰ ਜੀ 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 ਸਾਨੂੰ ਮੁਹੱਲਿਆਂ ਦੇ ਗਲੀਆਂ ਦੇ ਵਿੱਚ ਕੁਝ ਜਾਣਕਾਰੀਆਂ ਖੁਫੀਆ ਮਿਲੀਆਂ ਨੇ, ਅਸੀਂ ਸੋਰਸ ਲਗਾਏ ਨੇ, ਜਲਦੀ ਅਸੀਂ ਉਹਨਾਂ ਦੇ ਖਿਲਾਫ ਸ਼ਿਕੰਜਾ ਕਸਾਂਗੇ ਕਾਨੂੰਨ ਦਾ ਜੀ। ਤੇ ਜੇ ਬੱਚੇ ਗਾਹਾਂ ਪਤੰਗ ਚੜਾਉਂਦੇ ਵੀ ਪਾਏ ਗਏ, ਗਾਹਾਂ ਉੱਥੇ ਤੱਕ ਵੀ ਪਹੁੰਚਾਂਗੇ, ਛੱਤਾਂ ਤੇ ਉਹਨਾਂ ਦੀ ਵੀ ਵਗੈਰਾ ਚੈਕਿੰਗ ਕਰਾਂਗੇ ਅਸੀਂ।
ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਸਾਡੀ ਇਹ ਅਪੀਲ ਹੈ ਜੀ ਵੀ ਚਾਈਨਾ ਡੋਰ ਬਾਰੇ ਸਖਤ ਮਨਾਹੀ ਆ, ਵੀ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰੱਖਣਾ ਚਾਹੀਦਾ ਜੀ, ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰੇ। ਇਹਦੇ ਨਾਲ ਜਾਨਵਰ ਔਰ ਮਨੁੱਖੀ ਜਾਨਾਂ ਨੂੰ ਵੀ ਖਤਰਾ ਵਾ ਚਾਈਨਾ ਡੋਰ ਦੇ ਨਾਲ। ਸਾਡੀ ਪੁਰਜ਼ੋਰ ਅਪੀਲ ਆ ਉਹਨਾਂ ਦੇ ਮਾਪਿਆਂ ਨੂੰ, ਬੱਚਿਆਂ ਦੇ ਨੂੰ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰਨ।
ਲੋਹੜੀ ਅਤੇ ਬਸੰਤ ਤੇ ਜਿਹੜੀਆਂ ਛੱਤਾਂ ਤੇ ਜਿਹੜੀਆਂ ਚੈਕਿੰਗ ਕਰਦੇ ਉਹਨਾਂ ਦੀ ਵੀ ਜਾਂਚ ਹੋਊਗੀ?
ਬਿਲਕੁਲ ਜੀ, ਇਹ ਜਦੋਂ ਪਤੰਗ ਚੜ੍ਹਨਗੇ ਅਸੀਂ ਕੋਠਿਆਂ ਤੇ ਛੱਤਾਂ ਤੇ ਬਕਾਇਦਾ ਚੈਕਿੰਗ ਕਰਾਂਗੇ ਵੀ ਚਾਈਨਾ ਡੋਰ ਨਾਲ ਤਾਂ ਨਹੀਂ ਬੱਚੇ ਚੜਾ ਰਹੇ। ਅਗਰ ਕੋਈ ਬੱਚਾ ਚਾਈਨਾ ਡੋਰ ਦੇ ਨਾਲ ਕੋਈ ਪਤੰਗ ਚੜਾਉਂਦਾ ਫੜਿਆ ਗਿਆ, ਅਸੀਂ ਉਹਦੇ ਮਾਂ ਪਿਓ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਕੀ ਕਾਰਵਾਈ ਹੋਊਗੀ? ਮਾਂ ਪਿਓ ਤੇ ਵੀ ਹੋਊਗੀ, ਬੱਚਿਆਂ ਤੇ ਵੀ ਹੋਊਗੀ ਸਰ?
ਨਹੀਂ, ਬੱਚੇ ਤਾਂ ਚਲੋ ਲਿਆ ਕੇ ਤਾਂ ਮਾਪਿਓ ਹੀ ਦਿੰਦੇ ਨੇ ਨਾ ਜੀ, ਉਹਨਾਂ ਦੇ ਮਾਪਿਓ ਦੇ ਖਿਲਾਫ ਹੋਊਗੀ ਕਾਨੂੰਨੀ ਕਾਰਵਾਈ।
ਚਾਈਨਾ ਡੋਰ ਦੇ ਖਿਲਾਫ ਲਗਾਤਾਰ ਹੀ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਜਿੱਥੇ ਇੱਕ ਪਾਸੇ ਚਾਈਨਾ ਡੋਰ ਦੇ ਖਿਲਾਫ ਪੰਜਾਬ ਪੁਲਿਸ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ, ਤਾਂ ਉੱਥੇ ਹੀ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ Machhiwara Sahib ਤੋਂ ਸਾਹਮਣੇ ਆਈਆਂ ਨੇ, ਜਿੱਥੇ ਚਾਈਨਾ ਡੋਰ ਦੇ ਖਿਲਾਫ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਪੁਲਿਸ ਦੇ ਵੱਲੋਂ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਮਾਛੀਵਾੜਾ ਦੇ ਵਿੱਚ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਖਿਲਾਫ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਤਾਂ ਜੋ ਕਿਤੇ ਵੀ ਚਾਈਨਾ ਡੋਰ ਦੀ ਜਿਹੜੀ ਆ ਵਿਕਰੀ ਨਾ ਹੋ ਸਕੇ। ਲਗਾਤਾਰ ਹੀ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਇੱਕ ਪਾਸੇ ਲੋਕਾਂ ਨੂੰ ਚਾਈਨਾ ਡੋਰ ਦੇ ਖਿਲਾਫ ਜਾਗਰੂਕ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਚਾਈਨਾ ਡੋਰ ਦੀ ਵਿਕਰੀ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਸ ਦੌਰਾਨ ਪੁਲਿਸ ਮੁਖੀ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਚਾਈਨਾ ਡੋਰ ਦੀ ਵਿਕਰੀ ਕਰਦਾ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਲਗਾਤਾਰ ਹੀ ਛਾਪੇਮਾਰੀ ਜਾਰੀ ਹੈ। ਜੇਕਰ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਹੋਇਆ ਕਾਬੂ ਪਾਇਆ ਗਿਆ ਤਾਂ ਉਸ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ। ਤਾਂ ਮਾਛੀਵਾੜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਖਿਲਾਫ ਜਿਹੜਾ ਹੈ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਦੁਕਾਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ। ਤਾਂ ਲਗਾਤਾਰ ਹੀ ਅਜਿਹੀ ਚੈਕਿੰਗ ਅਭਿਆਨ ਜਿਹੜੇ ਨੇ ਪੁਲਿਸ ਦੇ ਵੱਲੋਂ ਚਲਾਏ ਜਾ ਰਹੇ ਨੇ, ਕਿਉਂਕਿ ਚਾਈਨਾ ਡੋਰ ਦੇ ਨਾਲ ਵੱਡੇ ਹਾਦਸੇ ਵਾਪਰਦੇ ਨੇ। ਇਸ ਕਰਕੇ ਪੁਲਿਸ ਦੇ ਵੱਲੋਂ ਲਗਾਤਾਰ ਹੀ ਇਸ ਨੂੰ ਲੈ ਕੇ ਜਿਹੜਾ ਹੈ ਐਕਸ਼ਨ ਲਿਆ ਗਿਆ ਹੈ। ਲਗਾਤਾਰ ਹੀ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਪੁਲਿਸ ਦੇ ਵੱਲੋਂ ਮਾਛੀਵਾੜਾ ਦੇ ਵਿੱਚ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਜਿੱਥੇ ਪੁਲਿਸ ਦੇ ਵੱਲੋਂ ਦੁਕਾਨਾਂ ਦੀ ਜਿਹੜੀ ਆ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪੁਲਿਸ ਨੇ ਸਖਤ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਹੋਇਆ ਫੜਿਆ ਗਿਆ ਤਾਂ ਉਸ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ। ਇਸ ਦੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਵੀ ਕੋਈ ਚਾਈਨਾ ਡੋਰ ਵੇਚਦਾ ਹੋਇਆ ਮਿਲਿਆ ਤਾਂ ਉਸ ਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ।
ਅੱਜ ਅਸੀਂ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਬਾਜ਼ਾਰਾਂ 'ਚ ਵਿੱਚ ਲੱਗੀਆਂ ਦੁਕਾਨਾਂ ਦੇ ਜਿੱਥੇ ਪਤੰਗ ਵਗੈਰਾ ਡੋਰ ਵਿਕ ਰਹੀ ਆ, ਉਹਨਾਂ ਦੀ ਚੈੱਕ ਕੀਤੀ ਆ, ਚੈਕਿੰਗ ਕੀਤੀ ਆ ਤੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਖਾਸ ਤੌਰ ਤੇ ਚੇਤਾਵਨੀ ਸਾਡੀ ਸਖਤ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਚਾਈਨਾ ਡੋਰ ਦੀ ਸਾਡੀ ਚੈਕਿੰਗ ਲਗਾਤਾਰ ਜਾਰੀ ਚੱਲ ਰਹੀ ਆ।
ਸਰ, ਕਈ ਗਲੀ ਮਹੱਲਿਆਂ ਦੇ ਵਿੱਚ, ਘਰਾਂ ਦੇ ਵਿੱਚ ਵਿਕ ਰਹੀ ਹੈ ਜੀ, ਕੀ ਕਹੋਗੇ? ਜਾਂ ਸਪਲਾਈ ਕਰਦੇ ਨੇ ਨਵੇਂ ਮੁੰਡੇ।
ਜੀ ਜੀ ਸਾਨੂੰ ਜੀ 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 ਸਾਨੂੰ ਮੁਹੱਲਿਆਂ ਦੇ ਗਲੀਆਂ ਦੇ ਵਿੱਚ ਕੁਝ ਜਾਣਕਾਰੀਆਂ ਖੁਫੀਆ ਮਿਲੀਆਂ ਨੇ, ਅਸੀਂ ਸੋਰਸ ਲਗਾਏ ਨੇ, ਜਲਦੀ ਅਸੀਂ ਉਹਨਾਂ ਦੇ ਖਿਲਾਫ ਸ਼ਿਕੰਜਾ ਕਸਾਂਗੇ ਕਾਨੂੰਨ ਦਾ ਜੀ। ਤੇ ਜੇ ਬੱਚੇ ਗਾਹਾਂ ਪਤੰਗ ਚੜਾਉਂਦੇ ਵੀ ਪਾਏ ਗਏ, ਗਾਹਾਂ ਉੱਥੇ ਤੱਕ ਵੀ ਪਹੁੰਚਾਂਗੇ, ਛੱਤਾਂ ਤੇ ਉਹਨਾਂ ਦੀ ਵੀ ਵਗੈਰਾ ਚੈਕਿੰਗ ਕਰਾਂਗੇ ਅਸੀਂ।
ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਸਾਡੀ ਇਹ ਅਪੀਲ ਹੈ ਜੀ ਵੀ ਚਾਈਨਾ ਡੋਰ ਬਾਰੇ ਸਖਤ ਮਨਾਹੀ ਆ, ਵੀ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰੱਖਣਾ ਚਾਹੀਦਾ ਜੀ, ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰੇ। ਇਹਦੇ ਨਾਲ ਜਾਨਵਰ ਔਰ ਮਨੁੱਖੀ ਜਾਨਾਂ ਨੂੰ ਵੀ ਖਤਰਾ ਵਾ ਚਾਈਨਾ ਡੋਰ ਦੇ ਨਾਲ। ਸਾਡੀ ਪੁਰਜ਼ੋਰ ਅਪੀਲ ਆ ਉਹਨਾਂ ਦੇ ਮਾਪਿਆਂ ਨੂੰ, ਬੱਚਿਆਂ ਦੇ ਨੂੰ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰਨ।
ਲੋਹੜੀ ਅਤੇ ਬਸੰਤ ਤੇ ਜਿਹੜੀਆਂ ਛੱਤਾਂ ਤੇ ਜਿਹੜੀਆਂ ਚੈਕਿੰਗ ਕਰਦੇ, ਉਹਨਾਂ ਦੀ ਵੀ ਜਾਂਚ ਹੋਊਗੀ?
ਬਿਲਕੁਲ ਜੀ, ਇਹ ਜਦੋਂ ਪਤੰਗ ਚੜ੍ਹਨਗੇ ਅਸੀਂ ਕੋਠਿਆਂ ਤੇ, ਛੱਤਾਂ ਤੇ ਬਕਾਇਦਾ ਚੈਕਿੰਗ ਕਰਾਂਗੇ ਵੀ ਚਾਈਨਾ ਡੋਰ ਨਾਲ ਤਾਂ ਨਹੀਂ ਬੱਚੇ ਚੜਾ ਰਹੇ। ਅਗਰ ਕੋਈ ਬੱਚਾ ਚਾਈਨਾ ਡੋਰ ਦੇ ਨਾਲ ਕੋਈ ਪਤੰਗ ਚੜਾਉਂਦਾ ਫੜਿਆ ਗਿਆ, ਅਸੀਂ ਉਹਦੇ ਮਾਂ-ਪਿਓ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਕੀ ਕਾਰਵਾਈ ਹੋਊਗੀ? ਮਾਂ ਪਿਓ ਤੇ ਵੀ ਹੋਊਗੀ, ਬੱਚਿਆਂ ਤੇ ਵੀ ਹੋਊਗੀ?
ਨਹੀਂ, ਬੱਚੇ ਤਾਂ ਚਲੋ ਲਿਆ ਕੇ ਤਾਂ ਮਾਂ-ਪਿਓ ਹੀ ਦਿੰਦੇ ਨੇ ਨਾ ਜੀ, ਉਹਨਾਂ ਦੇ ਮਾਂ-ਪਿਓ ਦੇ ਖਿਲਾਫ ਹੋਊਗੀ ਕਾਨੂੰਨੀ ਕਾਰਵਾਈ।
ਚਾਈਨਾ ਡੋਰ ਦੇ ਖਿਲਾਫ ਲਗਾਤਾਰ ਹੀ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਜਿੱਥੇ ਇੱਕ ਪਾਸੇ ਚਾਈਨਾ ਡੋਰ ਦੇ ਖਿਲਾਫ ਪੰਜਾਬ ਪੁਲਿਸ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ, ਤਾਂ ਉੱਥੇ ਹੀ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ Machhiwara Sahib ਤੋਂ ਸਾਹਮਣੇ ਆਈਆਂ ਨੇ, ਜਿੱਥੇ ਚਾਈਨਾ ਡੋਰ ਦੇ ਖਿਲਾਫ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਹੈ। ਪੁਲਿਸ ਦੇ ਵੱਲੋਂ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਮਾਛੀਵਾੜਾ ਦੇ ਵਿੱਚ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਖਿਲਾਫ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਤਾਂ ਜੋ ਕਿਤੇ ਵੀ ਚਾਈਨਾ ਡੋਰ ਦੀ ਜਿਹੜੀ ਆ ਵਿਕਰੀ ਨਾ ਹੋ ਸਕੇ। ਲਗਾਤਾਰ ਹੀ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਇੱਕ ਪਾਸੇ ਲੋਕਾਂ ਨੂੰ ਚਾਈਨਾ ਡੋਰ ਦੇ ਖਿਲਾਫ ਜਾਗਰੂਕ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਚਾਈਨਾ ਡੋਰ ਦੀ ਵਿਕਰੀ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਸ ਦੌਰਾਨ ਪੁਲਿਸ ਮੁਖੀ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਚਾਈਨਾ ਡੋਰ ਦੀ ਵਿਕਰੀ ਕਰਦਾ ਫੜਿਆ ਗਿਆ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਲਗਾਤਾਰ ਹੀ ਛਾਪੇਮਾਰੀ ਜਾਰੀ ਹੈ। ਜੇਕਰ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਹੋਇਆ ਕਾਬੂ ਪਾਇਆ ਗਿਆ ਤਾਂ ਉਸ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ। ਤਾਂ ਮਾਛੀਵਾੜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਖਿਲਾਫ ਜਿਹੜਾ ਹੈ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਦੁਕਾਨਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ। ਤਾਂ ਲਗਾਤਾਰ ਹੀ ਅਜਿਹੀ ਚੈਕਿੰਗ ਅਭਿਆਨ ਜਿਹੜੇ ਨੇ ਪੁਲਿਸ ਦੇ ਵੱਲੋਂ ਚਲਾਏ ਜਾ ਰਹੇ ਨੇ, ਕਿਉਂਕਿ ਚਾਈਨਾ ਡੋਰ ਦੇ ਨਾਲ ਵੱਡੇ ਹਾਦਸੇ ਵਾਪਰਦੇ ਨੇ। ਇਸ ਕਰਕੇ ਪੁਲਿਸ ਦੇ ਵੱਲੋਂ ਲਗਾਤਾਰ ਹੀ ਇਸ ਨੂੰ ਲੈ ਕੇ ਜਿਹੜਾ ਹੈ ਐਕਸ਼ਨ ਲਿਆ ਗਿਆ ਹੈ। ਲਗਾਤਾਰ ਹੀ ਪੁਲਿਸ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਪੁਲਿਸ ਦੇ ਵੱਲੋਂ ਮਾਛੀਵਾੜਾ ਦੇ ਵਿੱਚ ਇਹ ਚੈਕਿੰਗ ਅਭਿਆਨ ਚਲਾਇਆ ਗਿਆ ਹੈ, ਜਿੱਥੇ ਪੁਲਿਸ ਦੇ ਵੱਲੋਂ ਦੁਕਾਨਾਂ ਦੀ ਜਿਹੜੀ ਆ ਚੈਕਿੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪੁਲਿਸ ਨੇ ਸਖਤ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਹੋਇਆ ਫੜਿਆ ਗਿਆ ਤਾਂ ਉਸ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ। ਇਸ ਦੇ ਨਾਲ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਵੀ ਕੋਈ ਚਾਈਨਾ ਡੋਰ ਵੇਚਦਾ ਹੋਇਆ ਮਿਲਿਆ ਤਾਂ ਉਸ ਦੀ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ।
ਅੱਜ ਅਸੀਂ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਬਾਜ਼ਾਰਾਂ 'ਚ ਵਿੱਚ ਲੱਗੀਆਂ ਦੁਕਾਨਾਂ ਦੇ ਜਿੱਥੇ ਪਤੰਗ ਵਗੈਰਾ ਡੋਰ ਵਿਕ ਰਹੀ ਆ, ਉਹਨਾਂ ਦੀ ਚੈੱਕ ਕੀਤੀ ਆ, ਚੈਕਿੰਗ ਕੀਤੀ ਆ ਤੇ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਖਾਸ ਤੌਰ ਤੇ ਚੇਤਾਵਨੀ ਸਾਡੀ ਸਖਤ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਤੇ ਚਾਈਨਾ ਡੋਰ ਦੀ ਸਾਡੀ ਚੈਕਿੰਗ ਲਗਾਤਾਰ ਜਾਰੀ ਚੱਲ ਰਹੀ ਆ।
ਸਰ, ਕਈ ਗਲੀ ਮਹੱਲਿਆਂ ਦੇ ਵਿੱਚ, ਘਰਾਂ ਦੇ ਵਿੱਚ ਵਿਕ ਰਹੀ ਹੈ ਜੀ, ਕੀ ਕਹੋਗੇ? ਜਾਂ ਸਪਲਾਈ ਕਰਦੇ ਨੇ ਨਵੇਂ ਮੁੰਡੇ।
ਜੀ ਜੀ ਸਾਨੂੰ ਜੀ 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 ਸਾਨੂੰ ਮੁਹੱਲਿਆਂ ਦੇ ਗਲੀਆਂ ਦੇ ਵਿੱਚ ਕੁਝ ਜਾਣਕਾਰੀਆਂ ਖੁਫੀਆ ਮਿਲੀਆਂ ਨੇ, ਅਸੀਂ ਸੋਰਸ ਲਗਾਏ ਨੇ। ਜਲਦੀ ਅਸੀਂ ਉਹਨਾਂ ਦੇ ਖਿਲਾਫ ਸ਼ਿਕੰਜਾ ਕਸਾਂਗੇ ਕਾਨੂੰਨ ਦਾ ਜੀ ਤੇ ਜੇ ਬੱਚੇ ਗਾਹਾਂ ਪਤੰਗ ਚੜਾਉਂਦੇ ਵੀ ਪਾਏ ਗਏ, ਗਾਹਾਂ ਉੱਥੇ ਤੱਕ ਵੀ ਪਹੁੰਚਾਂਗੇ ਛੱਤਾਂ ਤੇ, ਉਹਨਾਂ ਦੀ ਵੀ ਵਗੈਰਾ ਚੈਕਿੰਗ ਕਰਾਂਗੇ ਅਸੀਂ।
ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਸਾਡੀ ਇਹ ਅਪੀਲ ਹੈ ਜੀ ਵੀ ਚਾਈਨਾ ਡੋਰ ਬਾਰੇ ਸਖਤ ਮਨਾਹੀ ਆ, ਵੀ ਬੱਚਿਆਂ ਨੂੰ ਚਾਈਨਾ ਡੋਰ ਤੋਂ ਦੂਰ ਰੱਖਣਾ ਚਾਹੀਦਾ ਜੀ, ਤਾਂ ਜੋ ਕੋਈ ਮਾੜੀ ਘਟਨਾ ਨਾ ਵਾਪਰੇ। ਇਹਦੇ ਨਾਲ ਜਾਨਵਰ ਔਰ ਮਨੁੱਖੀ ਜਾਨਾਂ ਨੂੰ ਵੀ ਖਤਰਾ ਵਾ ਚਾਈਨਾ ਡੋਰ ਦੇ ਨਾਲ। ਸਾਡੀ ਪੁਰਜ਼ੋਰ ਅਪੀਲ ਆ ਉਹਨਾਂ ਦੇ ਮਾਪਿਆਂ ਨੂੰ, ਬੱਚਿਆਂ ਦੇ ਨੂੰ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰਨ।
ਲੋਹੜੀ ਅਤੇ ਬਸੰਤ ਤੇ ਜਿਹੜੀਆਂ ਛੱਤਾਂ ਤੇ ਜਿਹੜੀਆਂ ਚੈਕਿੰਗ ਕਰਦੇ, ਉਹਨਾਂ ਦੀ ਵੀ ਜਾਂਚ ਹੋਊਗੀ?
ਬਿਲਕੁਲ ਜੀ, ਇਹ ਜਦੋਂ ਪਤੰਗ ਚੜ੍ਹਨਗੇ ਅਸੀਂ ਕੋਠਿਆਂ ਤੇ, ਛੱਤਾਂ ਤੇ ਬਕਾਇਦਾ ਚੈਕਿੰਗ ਕਰਾਂਗੇ ਵੀ ਚਾਈਨਾ ਡੋਰ ਨਾਲ ਤਾਂ ਨਹੀਂ ਬੱਚੇ ਚੜਾ ਰਹੇ। ਅਗਰ ਕੋਈ ਬੱਚਾ ਚਾਈਨਾ ਡੋਰ ਦੇ ਨਾਲ ਕੋਈ ਪਤੰਗ ਚੜਾਉਂਦਾ ਫੜਿਆ ਗਿਆ, ਅਸੀਂ ਉਹਦੇ ਮਾਂ-ਪਿਓ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਕੀ ਕਾਰਵਾਈ ਹੋਊਗੀ? ਮਾਂ ਪਿਓ ਤੇ ਵੀ ਹੋਊਗੀ, ਬੱਚਿਆਂ ਤੇ ਵੀ ਹੋਊਗੀ?
ਨਹੀਂ, ਬੱਚੇ ਤਾਂ ਚਲੋ ਲਿਆ ਕੇ ਤਾਂ ਮਾਂ-ਪਿਓ ਹੀ ਦਿੰਦੇ ਨੇ ਨਾ ਜੀ, ਉਹਨਾਂ ਦੇ ਮਾਂ-ਪਿਓ ਦੇ ਖਿਲਾਫ ਹੋਊਗੀ ਕਾਨੂੰਨੀ ਕਾਰਵਾਈ।